ਨਿਕਲਿਆ। ਮੈਂ ਭਗਵੰਤ ਮਾਨ ਨੂੰ ਸੁਣਾਉਣੀ ਕਰਨਾ ਚਾਹੁੰਦਾ, ਮਿੱਤਰਾ, ਕਲਾਕਾਰ ਤੂੰ ਵੀ ਬਹੁਤ ਹੈ ਤੇ ਕਲਾਕਾਰ ਅਸੀਂ ਵੀ ਬੜੇ ਆ। ਅਸੀਂ ਬੜਾ ਕੁਝ ਵੇਖਿਆ, ਪਿੰਡ ਦਾ ਹੰਢਾਇਆ। ਤੇ ਜੇ ਕਿਤੇ ਸਾਡੇ ਕਿਤੇ ਵਲ ਚ ਆ ਗੂ ਨਾ, ਤੇ ਵੇਖੀਂ ਨਾਗ ਵਲ ਪੈਂਦਾ ਕਿਸ ਤਰ੍ਹਾਂ ਤੈਨੂੰ। ਇਹੋ ਜਿਹਾ ਨਾਗ ਵਲ ਪਾਵਾਂਗੇ, ਸਾਰੇ ਪੰਜਾਬ 'ਚ ਖਿੱਚ ਕੇ ਤੁਹਾਨੂੰ ਤੁਰੇ ਫਿਰਨਗੇ, ਸਾਹ ਲੈਣਾ ਔਖਾ ਹੋ ਜਾਏਗਾ। ਇਹ ਬਿਜਲੀ ਵਾਲੇ ਨੇ, ਇਹਨਾਂ ਦਾ ਨਾਗ ਵਲ ਪਾਇਆ ਕਿਤੇ ਛੁੱਟੇਗਾ ਨਹੀਂ। ਮੈਂ ਤੁਹਾਨੂੰ ਇਸ ਸਟੇਜ ਤੋਂ ਵਾਰਨਿੰਗ ਦਿੰਦਾ ਆ, ਇਹਨਾਂ ਲੋਕਾਂ ਨਾਲ ਬੈਠ ਕੇ, ਇਹਨਾਂ ਲੋਕਾਂ ਨਾਲ ਬੈਠ ਕੇ ਇਹਨਾਂ ਦੇ ਮਸਲੇ ਬਹੁਤ ਵੱਡੇ ਮਸਲੇ ਨਹੀਂ ਹੈਗੇ, ਹੱਲ ਕੀਤੇ ਜਾ ਸਕਦੇ ਆ। ਸੋ ਮੈਂ ਬਹੁਤੀ ਦੂਰ ਨਾ ਜਾਂਦਾ ਦੋਸਤੋ, ਸਮਾਂ ਘੱਟ ਹੈ। ਇਹ ਤੁਹਾਨੂੰ ਸਿਰ ਦਾ ਆਗੂ ਹੈ। ਅਸੀਂ ਵੱਡੀ ਤਾਕਤ ਹੈ, 25-30 ਹਜ਼ਾਰ ਤਾਕਤ ਹੈ। ਜੇ ਕਿਤੇ ਸਾਡੇ ਨਾਲ ਮਾੜਾ ਜਿਹਾ ਗੁੱਤ ਵਲ ਪਾ ਕੇ ਸਾਂਝਾ ਕਰ ਲਓ, ਨਾਗ ਵਲ ਪਾ ਕੇ ਸਾਂਝਾ ਕਰ ਲਓ, ਫਿਰ ਇਹਨੂੰ ਠੀਕ ਕਰ ਲਾਂਗੇ। ਅੱਜ ਹੀ ਠੀਕ ਕਰਕੇ ਜਾ ਸਕਦੇ ਸੀ ਅਸੀਂ, ਕਿਉਂਕਿ ਤੁਹਾਡੇ ਚ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਮੈਂ ਫਿਰ ਸਟੇਜ ਤੋਂ ਇਹ ਬੇਨਤੀ ਕਰਦਾ, ਇੱਥੋਂ ਸੀਆਈਡੀ ਨੇ, ਇੱਥੋਂ ਦੇ ਪ੍ਰਬੰਧ ਨੇ, ਜਦੋਂ ਢਿੱਡੋਂ ਗੱਲ ਮੇਰੀ ਨਿਕਲੀ ਹੈ ਕਿ ਸ਼ਬਦ ਨੌ ਪਾਰਲੀਮੈਂਟ ਨਿਕਲਿਆ, ਮੈਂ ਭਗਵੰਤ ਮਾਨ ਨੂੰ ਸੁਣਾਉਣੀ ਕਰਨਾ ਚਾਹੁੰਦਾ, ਮਿੱਤਰਾ, ਕਲਾਕਾਰ ਤੂੰ ਵੀ ਬਹੁਤ ਹੈ ਤੇ ਕਲਾਕਾਰ ਅਸੀਂ ਵੀ ਬੜੇ ਆ। ਅਸੀਂ ਬੜਾ ਕੁਝ ਵੇਖਿਆ, ਪਿੰਡ ਦਾ ਹੰਢਾਇਆ। ਤੇ ਜੇ ਕਿਤੇ ਸਾਡੇ ਕਿਤੇ ਵਲ ਚ ਆ ਗੂ ਨਾ, ਤੇ ਵੇਖੀਂ ਨਾਗ ਵਲ ਪੈਂਦਾ ਕਿਸ ਤਰ੍ਹਾਂ ਤੈਨੂੰ। ਇਹੋ ਜਿਹਾ ਨਾਗ ਵਲ ਪਾਵਾਂਗੇ, ਸਾਰੇ ਪੰਜਾਬ 'ਚ ਖਿੱਚ ਕੇ ਤੁਹਾਨੂੰ ਤੁਰੇ ਫਿਰਨਗੇ, ਸਾਹ ਲੈਣਾ ਔਖਾ ਹੋ ਜਾਏਗਾ। ਇਹ ਬਿਜਲੀ ਵਾਲੇ ਨੇ, ਇਹਨਾਂ ਦਾ ਨਾਗ ਵਲ ਪਾਇਆ ਕਿਤੇ ਛੁੱਟੇਗਾ ਨਹੀਂ। ਮੈਂ ਤੁਹਾਨੂੰ ਇਸ ਸਟੇਜ ਤੋਂ ਵਾਰਨਿੰਗ ਦਿੰਦਾ ਆ, ਇਹਨਾਂ ਲੋਕਾਂ ਨਾਲ ਬੈਠ ਕੇ, ਇਹਨਾਂ ਲੋਕਾਂ ਨਾਲ ਬੈਠ ਕੇ ਇਹਨਾਂ ਦੇ ਮਸਲੇ ਬਹੁਤ ਵੱਡੇ ਮਸਲੇ ਨਹੀਂ ਹੈਗੇ, ਹੱਲ ਕੀਤੇ ਜਾ ਸਕਦੇ ਆ। ਸੋ ਮੈਂ ਬਹੁਤੀ ਦੂਰ ਨਾ ਜਾਂਦਾ ਦੋਸਤੋ, ਸਮਾਂ ਘੱਟ ਹੈ। ਇਹ ਤੁਹਾਨੂੰ ਸੱਦਾ ਦਿੰਦੇ, ਤੁਹਾਡੀ ਜਥੇਬੰਦੀਆਂ ਨੂੰ ਸੱਦਾ ਦਿੰਦੇ ਆ। ਅਸੀਂ ਪੈਨਸ਼ਨ ਐਸੋਸੀਏਸ਼ਨ ਵਾਲੇ ਪੂਰਨ ਰੂਪ ਚ ਤੁਹਾਡੇ ਨਾਲ ਸਾਂਝੀ ਕਣੀਕਣੀ ਪਾ ਕੇ ਚੱਲਣਾ ਚਾਹੁੰਦੇ ਆ। ਆਓ ਵਿਚਾਰਾਂ ਤੋਂ ਉੱਪਰ ਉੱਠ ਕੇ ਵੱਖ ਵੱਖ ਵਿਚਾਰ ਅਸੀਂ ਇਕੱਠੇ ਕੀਤੇ ਨੇ, ਏਕਤਾ ਕਰਕੇ ਵੱਡੀ ਕਾਫਲੇ ਜੋੜੇ ਨੇ। ਆਓ ਅਸੀਂ ਤੁਹਾਨੂੰ ਵੀ ਨਾਲ ਜੋੜ ਕੇ ਤੁਹਾਡੇ ਨਾਲ ਰਲ ਕੇ ਚੱਲਣਾ ਚਾਹੁੰਦੇ ਹਾਂ। ਅੱਜ ਮੁਲਾਜ਼ਮ ਤੇ ਪੈਨਸ਼ਨ ਫਰੰਟ ਜਿੱਥੇ ਚੰਡੀਗੜ੍ਹ 3 ਤਰੀਕ ਨੂੰ ਧਰਨਾ ਮਾਰਨ ਜਾ ਰਿਹਾ, ਉੱਥੇ 25 ਤਰੀਕ ਨੂੰ ਅਸੀਂ ਬਿਜਲੀ ਬੋਰਡ ਦੇ ਬੂਹੇ ਅਗਾੜੀ ਵੱਡੇ ਕਾਫਲੇ ਲੈ ਕੇ ਪਹੁੰਚਾਂਗੇ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਨੂੰ ਫਿਰ ਬੇਨਤੀ ਕਰਦਾ, ਸਮਾਂ ਹੋ ਗਿਆ, ਹੱਥ ਲੱਗ ਰਿਹਾ, ਆਓ ਸਾਰੇ ਇਕੱਠੇ ਹੋ ਕੇ ਇਸ ਹਾਕਮਾਂ ਦੀ ਬਿਮਾਰੀ ਦਾ ਜੜ ਲੱਭ ਕੇ ਇੱਕੋ ਇੱਕ ਜੜ ਹੈ, ਏਕਤਾ। ਏਕਤਾ ਨਾਲ ਹੀ ਇਹਨਾਂ ਸਾਰਿਆਂ ਨੂੰ ਠੀਕ ਕਰ ਸਕਦੇ ਆ। ਧੰਨਵਾਦ, ਜਿੱਤ ਲੋਕਾਂ ਦੀ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।